ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਜੋੜ ਮੇਲ ਛੱਬੀ ਤੋਂ ਅਠਾਈ ਤਰੀਕ ਤੱਕ ਮਨਾਇਆ ਜਾ ਰਿਹਾ ਹੈ, ਜਿੱਥੇ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਿਜਦਾ ਕਰਨ ਅਤੇ ਪ੍ਰਣਾਮ ਕਰਨ ਆਉਂਦੇ ਨੇ ਤੇ ਉੱਥੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪੁਲਿਸ ਵੀ ਜਿਹੜੀ ਕਿ ਪੂਰੀ ਤਰ੍ਹਾਂ ਦੇ ਨਾਲ ਮੁਸਤੈਦ ਨਜ਼ਰ ਆ ਰਹੀ ਹੈ। ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ ਦੀ ਅਗਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਕੰਟਰੋਲ ਰੂਮ ਸਥਾਪਿਤ ਕਰ ਦਿੱਤਾ ਗਿਆ ਹੈ ਅਤੇ ਪੂਰੇ ਸ਼ਹਿਰ ਨੂੰ ਸੀਸੀਟੀਵੀ ਕੈਮਰੇ ਦੇ ਨਾਲ ਲੈਸ ਕਰ ਦਿੱਤਾ ਹੈ। ਉੱਥੇ ਹੀ ਡਰੋਨ ਦੀ ਸਹਾਇਤਾ ਦੇ ਨਾਲ ਜਿਹੜਾ ਕਿ ਪੁਲਿਸ ਦੇ ਵੱਲੋਂ ਇਹ ਪੈਣੀ ਨਜ਼ਰ ਰੱਖੀ ਜਾ ਰਹੀ ਹੈ। ਤੇ ਇਸ ਮੌਕੇ ਤੇ ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ ਨੇ ANB ਨਿਊਜ਼ ਦੀ ਟੀਮ ਦੇ ਨਾਲ ਗੱਲਬਾਤ ਕਰਦਿਆਂ ਪੁਲਿਸ ਦੇ ਵੱਲੋਂ ਕੀਤੇ ਗਏ ਸੁਰੱਖਿਆ ਪ੍ਰਬੰਧਾਂ ਦੀ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਕਿਹਾ ਹੈ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਦੀ ਸੁਰੱਖਿਆ ਦੇ ਲਈ ਪੁਲਿਸ ਹੈ ਜਿਹੜੀ ਕਿ ਉਹ ਵਚਨਬੱਧ ਹੈ।
ANB ਨਿਊਜ਼ ਚੈਨਲ ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਤਜਿੰਦਰ ਚੰਦੀ। ਦੋਸਤੋ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਛੱਬੀ ਤੋਂ ਲੈ ਕੇ ਅਠਾਈ ਤਰੀਕ ਤੱਕ ਸ਼ਹੀਦੀ ਜੋੜ ਸਭਾ ਜਿਹੜੀ ਸ਼ੁਰੂ ਹੋ ਰਹੀ ਹੈ, ਲੇਕਿਨ ਇਸ ਤੋਂ ਪਹਿਲਾਂ ਹੀ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਨੇ ਜਿਹੜੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਪਹੁੰਚ ਚੁੱਕੇ ਨੇ ਤੇ ਉਹਨਾਂ ਦੀ ਸੁਰੱਖਿਆ ਦੇ ਲਈ ਪੁਲਿਸ ਹੈ ਜਿਹੜੀ ਚੌਵੀ ਘੰਟੇ ਤਾਇਨਾਤ ਆ। ਅਸੀਂ ਜਿਸ ਜਗ੍ਹਾ ਦੇ ਉੱਤੇ ਮੌਜੂਦ ਆ, ਇਹ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਵਾਲੀ ਜਗ੍ਹਾ ਸੈਕਟਰ ਇੱਕ ਹੈਗਾ ਤੇ ਇੱਥੋਂ ਹੀ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਕੌਰ ਗਰੇਵਾਲ ਦੀ ਅਗਵਾਈ ਦੇ ਵਿੱਚ ਕੰਟਰੋਲ ਰੂਮ ਆਪਾਂ ਕਹਿ ਦਈਏ ਸਥਾਪਿਤ ਕੀਤਾ ਗਿਆ ਤੇ ਸਾਰੇ ਸ਼ਹਿਰ ਦੀ ਜਿਹੜੀ ਸੁਰੱਖਿਆ, ਲੋਕਾਂ ਦੀ ਆਮਦ ਨੂੰ ਦੇਖਦੇ ਆ ਜੋ ਨਾਕੇ ਲਗਾਏ ਗਏ ਨੇ, ਉਹਨਾਂ ਦੀ ਸਾਰਾ ਇੱਥੋਂ ਮੈਨੇਜ ਕੀਤਾ ਜਾ ਰਿਹਾ ਤੇ ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਵੀ ਕੱਲ ਤੋਂ ਜਿਵੇਂ ਸੰਗਤਾਂ ਦਾ ਹਜੂਮ ਦੇਖਣ ਨੂੰ ਮਿਲਿਆ ਤੇ ਤਿੰਨ ਚਾਰ ਦਿਨ ਤੱਕ ਕਿੱਦਾਂ ਦੇ ਪ੍ਰਬੰਧ ਰਹਿਣਗੇ ਤੇ ਕੀ ਕੁਝ ਜਾਣਕਾਰੀ ਉਹਨਾਂ ਨੂੰ। ਮੈਡਮ, ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਮੈਮ, ਕੱਲ ਤੋਂ ਕਾਫੀ ਵੱਡੀ ਗਿਣਤੀ 'ਚ ਸੰਗਤਾਂ ਪਹੁੰਚ ਚੁੱਕੀਆਂ ਨੇ ਤੇ ਚੌਵੀ ਘੰਟੇ ਪੁਲਿਸ ਤਾਇਨਾਤ ਅਤੇ ਅਸੀਂ ਵੀ ਦੌਰਾ ਕੀਤਾ, ਨਾਕੇ ਕਾਫੀ ਸਟਰੋਂਗ ਆ ਤੇ ਕਿੱਦਾਂ ਦੇਖਦੇ ਹੋ ਜੀ ਇਹਨਾਂ ਨੂੰ?
ਜੀ ਬਿਲਕੁਲ, ਬਾਈ ਤਰੀਕ ਤੋਂ ਜੀ ਇੱਥੇ ਬਹੁਤ ਭਾਰੀ ਸੰਖਿਆ ਦੇ ਵਿੱਚ ਸੰਗਤ ਜਿਹੜੀ ਗੁਰਦੁਆਰਾ ਸਾਹਿਬ ਨਤਮਸਤਕ ਨਤਮਸਤਕ ਹੋਣ ਆ ਰਹੀ ਹੈ ਤੇ ਇਹ ਗਿਣਤੀ ਅਸੀਂ ਦੇਖ ਰਹੇ ਹਾਂ ਹਰ ਦਿਨ ਵੱਧ ਰਹੀ ਹੈ ਤੇ ਬਹੁਤ ਭਾਰੀ ਡਿਪਲੋਇਮੈਂਟ ਫਤਿਹਗੜ੍ਹ ਸਾਹਿਬ 'ਚ ਕੀਤੀ ਗਈ ਹੈ। ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕੀਤੀ ਗਈ ਹੈ ਤੇ ਨਾਕਾਬੰਦੀ ਇਸ ਤਰੀਕੇ ਨਾਲ ਕੀਤੀ ਗਈ ਹੈ ਕਿ ਜਿਹੜੀ ਵੀ ਸੰਗਤ ਦੂਰੋਂ ਨੇੜਿਓਂ ਫਤਿਹਗੜ੍ਹ ਸਾਹਿਬ ਪਹੁੰਚ ਰਹੀ ਹੈ, ਉਹਨਾਂ ਨੂੰ ਪਾਰਕਿੰਗ ਦੇ ਲਈ ਕੋਈ ਦਿੱਕਤ ਨਾ ਆਵੇ, ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਆਉਣ ਜਾਣ 'ਚ, ਤੁਰਨ 'ਚ ਕੋਈ ਪ੍ਰੋਬਲਮ ਨਾ ਆਵੇ ਤੇ ਕਿਸੇ ਤਰੀਕੇ ਦਾ ਕੋਈ ਵੀਆਈਪੀ ਪਾਸ ਨਹੀਂ ਹੈ। ਸਾਰਿਆਂ ਨੂੰ ਜਿਹੜੀ ਇੱਥੇ ਸੰਗਤ ਆ ਰਹੀ ਹੈ, ਸਾਰਿਆਂ ਨੂੰ ਗੁਰਦੁਆਰਾ ਸਾਹਿਬ ਦੇ ਨੇੜੇ ਜਿਹੜੀ ਹੈ ਪਾਰਕਿੰਗ ਪੁਲਿਸ ਵੱਲੋਂ ਦਿੱਤੀ ਜਾ ਰਹੀ ਹੈ ਤੇ ਜਿਹੜੇ ਥੋੜੀ ਪਾਰਕਿੰਗ ਦੂਰ ਹੈ ਉਹਨਾਂ ਨੂੰ ਫਤਿਹਗੜ੍ਹ ਸਾਹਿਬ ਪੁਲਿਸ ਪ੍ਰਸ਼ਾਸਨ ਵੱਲੋਂ ਫ੍ਰੀ ਸ਼ਟਲ ਸਰਵਿਸ ਪ੍ਰੋਵਾਈਡ ਕੀਤੀ ਜਾ ਰਹੀ ਹੈ, ਜਿਹੜੀ ਕਿ ਬੱਸਾਂ ਨੇ ਜਿਹਦੇ ਤੋਂ ਪਾਰਕਿੰਗ ਤੋਂ ਜਿਹੜੀ ਸੰਗਤ ਹੈ ਉਹ ਨੇੜੇ ਗੁਰਦੁਆਰਾ ਸਾਹਿਬ ਦੇ ਉਹਨਾਂ ਨੂੰ ਨੇੜੇ ਲਿਆਇਆ ਜਾ ਰਿਹਾ ਹੈ। ਇਸ ਤਰੀਕੇ ਨਾਲ ਜੀ ਜਿੱਦਾਂ ਕਿ ਇੱਕ ਤਰੀਕੇ ਦਾ ਇਹ ਜਿਹਾ ਬਹੁਤ ਵੱਡਾ ਇਕੱਠ ਅਸੀਂ ਦੇਖ ਰਹੇ ਹਾਂ ਹਜੇ, ਜਿੱਦਾਂ ਕਿ ਸਭਾ ਸ਼ੁਰੂ ਛੱਬੀ ਤੋਂ ਹੋਣੀ ਹੈ ਜੀ, ਉਸ ਤੋਂ ਪਹਿਲਾਂ ਹੀ ਬਹੁਤ ਇਕੱਠ ਹੈ। ਪਰ ਸਾਡੇ ਜਿਹੜੇ ਪ੍ਰਬੰਧ ਸੀਗੇ ਮਾਨਯੋਗ ਸੀਐਮ ਸਾਹਿਬ ਦੀ ਅਤੇ ਮਾਨਯੋਗ ਡੀਜੀਪੀ ਸਾਹਿਬ ਦੀ ਹਦਾਇਤਾਂ ਤੇ ਅਸੀਂ ਪ੍ਰਬੰਧ ਪਹਿਲਾਂ ਕੀਤੇ ਹੋਏ ਸੀਗੇ ਤੇ ਇਸ ਤਰੀਕੇ ਨਾਲ ਅਸੀਂ ਜਿਹੜੀ ਪੂਰੀ ਡਿਪਲੋਇਮੈਂਟ ਹੈ ਉਹ ਪੂਰੀ ਕੀਤੀ ਹੋਈ ਹੈ ਤੇ ਫਿਲਹਾਲ ਜਿਹੜੀ ਵੀ ਇੱਥੇ ਸੰਗਤ ਆ ਰਹੀ ਹੈ ਤੇ ਜਿਹੜਾ ਸਾਡਾ ਪੂਰਾ ਪ੍ਰਬੰਧ ਬੰਦੋਬਸਤ ਕੀਤਾ ਗਿਆ ਉਹ ਠੀਕ ਚੱਲ ਰਿਹਾ।
ਮੈਡਮ, ਗੱਲ ਕੀਤੀ ਜਾਵੇ ਫਤਿਹਗੜ੍ਹ ਸਾਹਿਬ ਦੀ ਪੁਲਿਸ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਜ਼ਿਲ੍ਹਿਆਂ ਤੋਂ ਪੁਲਿਸ ਕਰਮਚਾਰੀ, ਮੁਲਾਜ਼ਮ, ਵੱਡੇ ਅਫਸਰ ਜਿਹੜੇ ਤਾਇਨਾਤ ਕੀਤੇ ਗਏ?
ਪੂਰੇ ਪੰਜਾਬ ਤੋਂ ਹੀ ਜੀ, ਵੱਖ-ਵੱਖ ਥਾਵਾਂ ਤੋਂ, ਵੱਖ-ਵੱਖ ਯੂਨਿਟਸ ਤੋਂ ਪੁਲਿਸ ਇੱਥੇ ਪਹੁੰਚੀ ਹੈ। ਚਾਰ ਹਜ਼ਾਰ ਦੇ ਕਰੀਬ ਜਿਹੜੀ ਹੈ ਪੁਲਿਸ ਫੋਰਸ ਇੱਥੇ ਡਿਪਲੋਇਡ ਹੈ ਤੇ ਇਸ ਤੋਂ ਇਲਾਵਾ ਤਕਰੀਬਨ ਚਾਰ ਸੌ ਜਿਹੜੇ ਨੇ ਵੋਲੰਟੀਅਰਸ, ਵੱਖ-ਵੱਖ ਤਰੀਕੇ ਦੇ ਵੋਲੰਟੀਅਰਸ, ਐਨਸੀਸੀ ਕੈਡਿਟਸ ਸਾਡੇ ਕੋਲ ਇੱਥੇ ਡਿਊਟੀ ਕਰਨ ਪਹੁੰਚੇ ਨੇ। ਕਈ ਹੋਰ ਸਟੇਟਸ ਦੇ ਜਿਹੜੇ ਆਬਜ਼ਰਵਰਸ ਨੇ, ਆਫੀਸਰਸ, ਉਹ ਵੀ ਇੱਥੇ ਪਹੁੰਚੇ ਨੇ ਵੀ ਇਹ ਐਡਾ ਵੱਡਾ ਇੱਕ ਤਰੀਕੇ ਦਾ ਬਹੁਤ ਵੱਡਾ, ਸਭ ਤੋਂ ਵੱਡਾ ਪੰਜਾਬ ਦਾ ਇੱਕ ਧਾਰਮਿਕ ਇਕੱਠ ਹੈ, ਇੱਥੇ ਪੁਲਿਸ ਵੱਲੋਂ ਕੀ ਕੀ ਬੰਦੋਬਸਤ ਕੀਤਾ ਜਾ ਰਿਹਾ ਹੈ ਤੇ ਸੰਗਤਾਂ ਦੀ ਸਹੂਲਤ ਅਤੇ ਸੁਰੱਖਿਆ ਲਈ ਕੀ ਪ੍ਰਬੰਧ ਕੀਤੇ ਜਾ ਰਹੇ ਆ, ਉਹ ਵੀ ਇੱਥੇ ਦੇਖਣ ਪਹੁੰਚੇ ਨੇ।
ਮੈਡਮ, ਦੇਖਿਆ ਜਾਂਦਾ ਜਿਵੇਂ ਵੱਡੇ ਇਕੱਠ ਹੁੰਦੇ ਆ, ਧਾਰਮਿਕ ਸਮਾਗਮ ਦੀ ਗੱਲ ਕਰ ਲਈ ਜਾਵੇ ਜਾਂ ਆਪਾਂ ਹੋਰ ਬਾਜ਼ਾਰਾਂ ਦੀ ਗੱਲ ਕਰੀ ਜਾਵੇ, ਇਹੋ ਜਿਹੀ ਜਗ੍ਹਾ ਤੇ ਸ਼ਰਾਰਤੀ ਅਨਸਰ ਦਾਖਲ ਹੋ ਜਾਂਦੇ ਆ ਤੇ ਉਹਨਾਂ ਨੂੰ ਪੁਲਿਸ ਪਾਰਟੀ ਕਿਵੇਂ ਦੇਖਦੀ ਹੈਗੀ, ਉਹਨਾਂ ਤੇ ਕਿੱਦਾਂ ਤਿੱਖੀ ਨਜ਼ਰ ਤੁਹਾਡੀ ਰਹੂਗੀ?
ਬਿਲਕੁਲ ਤਿੱਖੀ ਨਜ਼ਰ ਹੈ ਜੀ। ਅਸੀਂ ਹੁਣ ਤੱਕ ਇਹ ਜੇ ਸੱਤ ਪਰਚੇ ਕਰ ਚੁੱਕੇ ਹਾਂ, ਜਿਹਦੇ ਵਿੱਚ ਅਸੀਂ ਵੀਹ ਤੋਂ ਜ਼ਿਆਦਾ ਜਿਹੜੇ ਸ਼ਰਾਰਤੀ ਅਨਸਰ ਹੈ ਉਹਨਾਂ ਦੀ ਉਹਨਾਂ ਨੂੰ ਅਰੈਸਟ ਕਰ ਚੁੱਕੇ ਹਾਂ। ਨਿਰੰਤਰ ਜਿਹੜੀਆਂ ਸਾਡੀਆਂ ਟੀਮਾਂ ਨੇ ਫੁੱਟ ਪੈਟਰੋਲਿੰਗ ਕਰ ਰਹੀਆਂ ਨੇ, ਪੂਰਾ ਇਲਾਕਾ ਸੀਸੀਟੀਵੀ ਕੈਮਰਾ ਨਾਲ ਕਵਰ ਕੀਤਾ ਗਿਆ ਹੈ, ਜਿਹਦਾ ਡਾਇਰੈਕਟ ਰਿਲੇ ਸਾਡੇ ਕੰਟਰੋਲ ਰੂਮ ਤੇ ਹੈ। ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜੀ ਡਰੋਨ ਬੇਸਡ ਸਰਵੇਲੈਂਸ ਹੈ ਜਿਹੜੀ ਉਹ ਵੀ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਤੇ ਜਿਹੜੇ ਸਾਡੇ ਬਾਹਰਲੇ ਵੀ ਆਫੀਸਰਸ ਆਏ ਨੇ ਉਹਨਾਂ ਉਹਨੂੰ ਸਾਰਿਆਂ ਨੂੰ ਬਰੀਫਿੰਗ ਹੈ। ਜੇ ਕੋਈ ਵੀ ਸਾਨੂੰ ਆਊਟ ਆਫ ਆਰਡੀਨਰੀ ਜਿਹੜੀ ਚੀਜ਼ ਹੈ ਉਹ ਨਜ਼ਰ ਆਉਂਦੀ ਹੈ ਤਾਂ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਤੁਰੰਤ ਮੌਕੇ ਤੇ ਉਹਦੀ ਕਾਰਵਾਈ ਵੀ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਜੀ ਪੂਰੇ ਸੜਕ ਤੇ ਸਮਾਧਾਨ ਕੇਂਦਰ ਸਥਾਪਿਤ ਕੀਤੇ ਗਏ ਨੇ। ਕਾਫੀ ਲੋਕ ਇੱਥੇ ਆ ਰਹੇ ਨੇ ਜਿਨ੍ਹਾਂ ਨੂੰ ਕੋਈ ਆਪਣੇ ਪਰਿਵਾਰ ਤੋਂ ਸੈਪਰੇਟ ਹੋ ਜਾਂਦੇ ਨੇ, ਉਹ ਇਮੀਡੀਏਟਲੀ ਅਨਾਉਂਸਮੈਂਟ ਕੀਤੀ ਜਾ ਰਹੀ ਹੈ।
ਇਹ ਸਭ ਤੋਂ ਵੱਡਾ ਤੁਸੀਂ ਗੱਲ ਕਰ ਹੀ ਦਿੱਤੀ, ਜਿਵੇਂ ਭੀੜ ਦੇ ਵਿੱਚ ਬੱਚਾ ਗੁੰਮ ਗਿਆ, ਕੋਈ ਕਿਸੇ ਦਾ ਬਜ਼ੁਰਗ ਮਿਸ ਹੋ ਗਿਆ, ਫੋਨ ਨਹੀਂ ਚੱਲੂਗਾ ਤੇ ਉਹ ਕਿੱਦਾਂ ਫਿਰ ਉਹਨੂੰ ਤੁਸੀਂ ਕੀ ਮੈਸੇਜ ਦਓਗੇ, ਕਿੱਦਾਂ ਉਹ ਪਹੁੰਚ ਕਰ ਸਕਦਾ?
ਕੱਲ ਜੀ ਬਹੁਤ ਇਹੋ ਜਿਹੇ ਬੱਚੇ ਪਰਿਵਾਰ ਸੀਗੇ, ਕਿਉਂਕਿ ਕੱਲ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚੀ ਸੀ ਤੇ ਕੱਲ ਇਹੋ ਜਿਹੇ ਕਾਫੀ ਕੇਸ ਆਏ ਸੀਗੇ ਸਾਡੇ ਕੋਲ। ਉਹਦੇ ਇਹਦਾ ਸਾਡੇ ਕੋਲ ਇਹ ਸਿਸਟਮ ਹੁੰਦਾ ਹੈ ਕਿ ਜਦੋਂ ਇੱਧਰ ਆਏ ਨੇ ਸਾਡੇ ਇੱਥੇ ਸੈਂਟਰ ਤੇ ਪਬਲਿਕ ਅਨਾਉਂਸਮੈਂਟ ਸਿਸਟਮ ਲੱਗੇ ਨੇ, ਤਾਂ ਉਹ ਪਿੰਡ ਦਾ ਨਾਮ ਅਨਾਉਂਸ ਕੀਤਾ ਜਾਂਦਾ। ਕੱਲ ਜਿੱਦਾਂ ਉਦਾਹਰਨ ਵਸ਼ ਮੈਂ ਤੁਹਾਨੂੰ ਦੱਸਦੀ ਹਾਂ, ਇੱਕ ਮਹਿਲਾ ਸੀਗੇ ਜਿਨ੍ਹਾਂ ਕੋਲ ਨਾ ਫੋਨ ਸੀ, ਨਾ ਉਹਨਾਂ ਨੂੰ ਆਪਣਾ ਫੋਨ ਨੰਬਰ ਯਾਦ ਸੀ, ਨਾ ਆਪਣੇ ਪਰਿਵਾਰ ਦਾ ਫੋਨ ਨੰਬਰ ਯਾਦ ਸੀ। ਫਿਰ ਉਹਨਾਂ ਦੇ ਪਿੰਡ 'ਚ ਅਸੀਂ ਕੰਟੈਕਟ ਕੀਤਾ, ਉਹਨਾਂ ਨੂੰ ਆਪਣੇ ਜਿਹੜੇ ਉਹਨਾਂ ਦੇ ਪਿੰਡ ਦੇ ਮੋਤਬਰ ਸੀਗੇ ਉਹਨਾਂ ਨਾਲ ਅਸੀਂ ਗੱਲ ਕੀਤੀ, ਉਹਨਾਂ ਨੇ ਉਹਨਾਂ ਦੇ ਪਰਿਵਾਰ ਨੂੰ ਮੈਸੇਜ ਲਾਇਆ ਤੇ ਫਿਰ ਉਹਨਾਂ ਦੇ ਪਰਿਵਾਰ ਆਲਿਆਂ ਨੇ ਉਹਨਾਂ ਨੂੰ ਦੱਸਿਆ ਫੋਨ ਤੇ ਉੱਥੇ ਸੁਵਿਧਾ ਕੇਂਦਰ ਤੇ ਉਹ ਪਹੁੰਚ ਗਏ ਤੇ ਆਪਣੇ ਪਰਿਵਾਰ ਨਾਲ ਉਹ ਉੱਥੇ ਮਿਲ ਕੇ ਘਰ ਚਲੇ ਗਏ।
ਮੈਡਮ, ਬਹੁਤ ਵੱਡੀ ਅਚੀਵਮੈਂਟ ਹੁੰਦੀ ਹੈ ਜਦੋਂ ਕਿਸੇ ਦਾ ਵਿਛੜਿਆ ਪਰਿਵਾਰ ਦਾ ਕੋਈ ਜੀ ਉਹਨਾਂ ਨੂੰ ਮਿਲ ਜੇ ਤਾਂ ਉਹ ਬਹੁਤ ਦੁਆਵਾਂ ਦਿੰਦਾ। ਇੱਕ ਹੁਣ ਲਾਸਟ ਕੁਐਸਚਨ ਹੈ ਜੀ, ਤਿੰਨ ਦਿਨ ਸਭਾ ਚੱਲਣੀ ਆ, ਇਹੋ ਜਿਹੇ ਪਰਿਵਾਰਾਂ ਨੂੰ ਤੇ ਬਾਕੀ ਨੌਜਵਾਨਾਂ ਨੂੰ ਕੀ ਮੈਸੇਜ ਆ ਤੁਹਾਡੇ ਵੱਲੋਂ?
ਜੀ, ਪਹਿਲੀ ਗੱਲ ਤਾਂ ਇਹ ਜਿਹੜਾ ਸ਼ਹੀਦੀ ਸਭਾ ਦਾ ਜਿਹੜਾ ਅਵਸਰ ਹੁੰਦਾ ਹੈ, ਇਹ ਇੱਕ ਸ਼ੋਕਮਈ ਸਭਾ ਹੈ ਤੇ ਮੇਰੀ ਸਾਰੀ ਸੰਗਤਾਂ ਨੂੰ ਇਹੀ ਬੇਨਤੀ ਹੈ ਕਿ ਇਸ ਸਭਾ ਦੀ ਇੱਕ ਮਰਿਆਦਾ ਹੈ, ਆਪਾਂ ਸਾਰੇ ਉਸ ਮਰਿਆਦਾ ਨੂੰ ਕਾਇਮ ਰੱਖੀਏ। ਦੂਜੀ ਗੱਲ, ਫਤਿਹਗੜ੍ਹ ਸਾਹਿਬ ਪੁਲਿਸ ਤੁਹਾਡੀ ਸੇਵਾ 'ਚ ਇੱਥੇ ਹਾਜ਼ਰ ਹੈ। ਵੱਖ-ਵੱਖ ਥਾਂ ਤੇ ਟ੍ਰੈਫਿਕ ਪੁਆਇੰਟਸ ਨੇ, ਨਾਕਾ ਪੁਆਇੰਟਸ ਨੇ, ਸਮਾਧਾਨ ਕੇਂਦਰ ਨੇ। ਜੇ ਕਿਸੇ ਨੂੰ ਵੀ ਕੋਈ ਦਿੱਕਤ, ਕੋਈ ਵੀ ਪ੍ਰੋਬਲਮ ਕਿਸੇ ਤਰ੍ਹਾਂ ਦੀ ਵੀ ਆਉਂਦੀ ਹੈ ਤੇ ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹੈ। ਤੁਸੀਂ ਸਾਨੂੰ ਅਪਰੋਚ ਕਰੋ ਤੇ ਅਸੀਂ ਤੁਹਾਡੇ ਮੌਕੇ ਤੇ ਹੀ ਉਹ ਤੁਹਾਡੀ ਜਿਹੜੀ ਵੀ ਕੋਈ ਪ੍ਰੋਬਲਮ ਹੈ ਉਹਦਾ ਸਮਾਧਾਨ ਕਰਾਂਗੇ।
ਮੈਡਮ, ਬਹੁਤ ਬਹੁਤ ਧੰਨਵਾਦ।
Thank you.
ਸੋ ਇਹ ਸਨ ਸਾਡੇ ਨਾਲ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਕੌਰ ਗਰੇਵਾਲ, ਜਿਨ੍ਹਾਂ ਦਾ ਕਹਿਣਾ ਕਿ ਪੂਰੇ ਪੰਜਾਬ ਭਰ ਤੋਂ ਪੁਲਿਸ ਹੈ ਜਿਹੜੀ ਤਾਇਨਾਤ ਕਰ ਦਿੱਤੀ ਗਈ ਹੈ, ਕਿਉਂਕਿ ਤਿੰਨ ਦਿਨ ਇਹ ਸ਼ਹੀਦੀ ਸਭਾ ਚੱਲਣੀ ਹੈ। ਨਾਲ ਹੀ ਉਹਨਾਂ ਨੇ ਸਭ ਤੋਂ ਵੱਡੀ ਗੱਲ ਜਿਹੜੀ ਕਹੀ ਹੈ ਕਿ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਜ਼ਰੂਰ ਕੀਤੀ ਗਈ ਹੈ ਤੇ ਦੂਜੇ ਪਾਸੇ ਡਰੋਨ ਦੀ ਸਹਾਇਤਾ ਵੀ ਲਈ ਜਾ ਰਹੀ ਹੈ ਤੇ ਨਾਲ ਹੀ ਜਿਹੜੇ ਮਾੜੇ ਅਨਸਰ ਨੇ ਇਹੋ ਜਿਹੇ ਭੀੜ ਭਾੜ ਵਾਲੇ ਇਲਾਕਿਆਂ ਦੇ ਵਿੱਚ ਦਾਖਲ ਹੋ ਜਾਂਦੇ ਨੇ, ਉਹਨਾਂ ਦੇ ਉੱਤੇ ਵੀ ਪੈਣੀ ਨਜ਼ਰ ਆ ਜਿਹੜੀ ਪੁਲਿਸ ਦੀ ਬਣੀ ਰਹੂਗੀ। ਕੈਮਰਾ ਪਰਸਨ ਸੰਦੀਪ ਟੁਰਨੇ ਦੇ ਨਾਲ ਤੇਜਿੰਦਰ ਚੰਦੀ, A N B news, ਜ਼ਿਲ੍ਹਾ।